ਮੁਹਾਲੀ ਦੇ ਪਿੰਡ ਕੈਲੋਂ ਦੇ ਵਿੱਚ ਦੋ ਗੁੱਟਾਂ ਵਿੱਚ ਚੱਲੀ ਗੋਲੀ। ਬਿਜਲੀ ਦੇ ਟਰਾਂਸਫਾਰਮਰ ਨੂੰ ਲੈ ਕੇ ਹੋਇਆ ਮਸਲਾ, ਤਿੰਨ ਜਣੇ ਹੋਏ ਜ਼ਖਮੀ, ਦੋ ਦੀ ਹਾਲਤ ਗੰਭੀਰ। ਤਾਂ ਮੁਹਾਲੀ ਦੇ ਅਧੀਨ ਪੈਂਦੇ ਪਿੰਡ ਕੈਲੋ ਦੇ ਵਿੱਚ ਗੋਲੀਆਂ ਚੱਲੀਆਂ ਨੇ। ਇੱਕ ਨਿੱਕੀ ਜਿਹੀ ਗੱਲ ਨੂੰ ਲੈ ਕੇ, ਬਿਜਲੀ ਦੇ ਟਰਾਂਸਫਾਰਮਰ ਨੂੰ ਲੈ ਕੇ ਦੋ ਗੁੱਟਾਂ ਵਿੱਚ ਲੜਾਈ ਹੋ ਜਾਂਦੀ ਹੈ, ਜੋ ਇੰਨੀ ਵੱਧ ਜਾਂਦੀ ਹੈ ਕਿ ਉੱਥੇ ਗੋਲੀਆਂ ਚੱਲ ਜਾਂਦੀਆਂ ਨੇ। ਇਸ ਘਟਨਾ ਵਿੱਚ ਤਿੰਨ ਜਣੇ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਹਾਲਤ ਗੰਭੀਰ ਹੈ ਤੇ ਇਹਨਾਂ ਨੂੰ ਸੁਹਾਣੇ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਫਿਲਹਾਲ ਪੁਲਿਸ ਜੋ ਹੈ ਮਾਮਲੇ ਦੀ ਜਾਂਚ ਕਰ ਰਹੀ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਜ਼ਖਮੀਆਂ ਦੇ ਨਾਮ ਲਖਬੀਰ, ਸਤਨਾਮ ਸਿੰਘ, ਹਰਵਿੰਦਰ ਸਿੰਘ ਦੱਸੇ ਜਾ ਰਹੇ ਨੇ, ਜਿਹੜੇ ਕਿ ਪਿੰਡ ਕੈਲੋ ਦੇ ਰਹਿਣ ਵਾਲੇ ਹਨ। ਇਹਨਾਂ ਵਿੱਚੋਂ ਦੋ ਦੀ ਹਾਲਤ ਗੰਭੀਰ ਬਣੀ ਹੋਈ ਹੈ। ਸਤਨਾਮ ਸਿੰਘ ਤੇ ਲਖਬੀਰ ਸਿੰਘ ਦੀ ਹਾਲਤ ਇਸ ਵੇਲੇ ਜੋ ਹੈ ਗੰਭੀਰ ਦੱਸੀ ਜਾ ਰਹੀ ਹੈ। ਫਿਲਹਾਲ ਪੁਲਿਸ ਜੋ ਹੈ ਮਾਮਲੇ ਦੀ ਜਾਂਚ ਕਰ ਰਹੀ ਹੈ।
ਇਹ ਜਦੋਂ ਮੈਂ ਪਹੁੰਚੇ ਜੀ, ਇਹਦਾ ਜਦੋਂ ਸਵੇਰੇ ਰਾਤ 3 ਵਜੇ ਤੋਂ ਲੈ ਕੇ ਨਾ 6 ਵਜੇ ਤੱਕ ਆਪਰੇਸ਼ਨ ਹੋਇਆ ਲਖਵੀਰ ਸਿੰਘ ਦਾ। ਡਾਕਟਰ ਨੂੰ ਮਿਲਿਆ ਸੀ। ਡਾਕਟਰ ਸਾਹਿਬ ਕਹਿੰਦੇ ਆ ਵੀ 72 ਘੰਟੇ ਤਿੰਨਾਂ ਤੇ ਆਂ ਤੇ ਜਿਹੜੀ ਆਪਣੀ ਤਿੰਨ ਜਗ੍ਹਾ ਡੈਮੇਜ ਹੋ ਗਈ, ਉਹ ਗੋਲੀ ਆਰ ਪਾਰ ਚਲੇਗੀ, ਬਾਹਰ ਨਿਕਲ ਗਈ। ਉਹ ਕਹਿੰਦੇ 72 ਘੰਟੇ ਸੀਰੀਅਸ ਹੈ, 72 ਘੰਟੇ ਅਸੀਂ ਕੁਝ ਨਹੀਂ ਦੱਸ ਸਕਦੇ ਜੀ। ਆਈਸੀਯੂ ਚ ਹੈ ਜੀ।
ਕਿੰਨੀ ਕੁ ਉਮਰ ਕਿੰਨੀ ਕਹਿਣਾ ਜਿਹੜੇ?
ਉਮਰ ਇਹ ਕੀ ਤਕਰੀਬਨ 39 ਕੁ ਸਾਲ ਹੀ ਹੈ ਲਖਵੀਰ ਸਿੰਘ ਦੀ ਜੀ।
ਵਿਆਹੇ ਹੋਏ ਨੇ ਤਿੰਨੇ?
ਹਾਂਜੀ, ਵਿਆਹੇ ਹੋਏ ਜੀ, ਤਿੰਨੇ ਵਿਆਹੇ ਹੋਏ ਜੀ।
ਬੱਚੇ ਨੂੰ ਕਿੰਨੇ?
ਤਿੰਨਾਂ ਨਹੀਂ, ਹਾਂਜੀ, ਦੋਵਾਂ ਕੋਲ ਬੱਚੇ, ਇੱਕ ਕੋਲ ਹੈ ਨਹੀਂ। ਉਹ ਹੁਣ ਮੈਰਿਜ ਹੋਈ ਹੈ 6 ਮਹੀਨੇ ਹੋਏ ਸਾਲ।
ਠੀਕ ਹੈ।
ਰਾਤ ਦੀ ਪੁਲਿਸ, ਤੁਸੀਂ ਕਹਿ ਰਹੇ ਹੋ ਕਿ ਮੌਕੇ ਵਾਰਦਾਤ ਪੁਲਿਸ?
ਹਾਂ, ਪੁਲਿਸ ਤਾਂ ਜਾ ਕੇ ਆਈ ਰਾਤ, ਹਾਂ ਜੀ, ਕਾਰ।
ਤੱਕ ਤੁਹਾਨੂੰ ਕੋਈ ਪਤਾ ਲੱਗਿਆ, ਕੋਈ ਅਰੈਸਟਿੰਗ ਉਹਨਾਂ ਦੀ ਹੋਈ ਹੈ? ਕੀ ਚਾਹੁੰਦੇ ਕੀ ਹੋ?
ਅਜੇ ਕੁਝ ਨਹੀਂ ਪਤਾ, ਅਸੀਂ ਤਾਂ ਆਪਣੇ ਬੰਦੇ ਦੇਖ ਰਹੇ ਜੀ ਪਹਿਲਾਂ, ਸਹੀ ਹੋਣੇ ਚਾਹੀਦੇ।
ਇੱਥੇ ਆਏ ਬਿਆਨ ਲੈਣ ਪੁਲਿਸ ਵਾਲੇ?
ਪੁਲਿਸ ਵਾਲੇ, ਹਾਂਜੀ, ਬਿਆਨ ਲੈ ਕੇ ਗਏ।
ਰਾਤ ਲੈ ਕੇ ਸਵੇਰੇ?
ਰਾਤ ਹੀ ਰਾਤ ਹੀ ਰਾਤ ਔਨ the spot. ਕਿੰਨੇ ਟਾਈਮ ਸੀ?
10:30 ਲੱਗੀ।
11:30 ਵਜੇ ਬਿਆਨ ਲੈ ਕੇ ਗਏ ਪੁਲਿਸ ਵਾਲੇ ਆਪਣੇ।
ਇਹ ਮੇਰੇ ਚਾਚਾ ਜੀ ਦਾ ਬੇਟਾ ਸੀ ਲਖਵੀਰ ਸਿੰਘ। ਇਹ ਪਿੰਡ 'ਚ ਲਾਈਟ ਦੇਖਣ ਗਿਆ ਹੋਇਆ ਸੀ, ਖਰਾਬ ਹੋਈ ਹੋਈ ਸੀ, ਤੇ ਉੱਥੇ ਜਾ ਕੇ ਇਹਦਾ ਝਗੜਾ ਹੋ ਗਿਆ ਜੀ।
ਕਿਹਨਾਂ ਨਾਲ? ਕੌਣ, ਪਿੰਡ ਦੇ ਬੰਦੇ ਨਾਲ?
ਹਾਂਜੀ, ਪਿੰਡ ਦੇ ਬੰਦੇ ਪਰਮਿੰਦਰ ਸਿੰਘ ਤੇ ਜੰਗ ਬਹਾਦਰ ਸਿੰਘ, ਦੋਨਾਂ ਨਾਲ। ਤੇ ਜਦੋਂ ਸਾਨੂੰ ਪਤਾ ਲੱਗਿਆ ਵੀ ਝਗੜਾ ਹੋ ਗਿਆ, ਜਦੋਂ ਅਸੀਂ ਉੱਥੇ ਪਹੁੰਚੇ ਤੇ ਇਹਦੇ ਗੋਲੀ ਲੱਗੀ ਹੋਈ ਸੀ ਲਖਵੀਰ ਸਿੰਘ ਦੇ। ਤੇ ਉੱਥੇ ਖੈਬੜੇ ਪੂਰਾ ਜੀ ਇਹ। ਤੇ ਇੱਕ ਦੂਜੇ ਚਾਚਾ ਜੀ ਦਾ ਬੇਟੇ ਸਤਨਾਮ ਸਿੰਘ, ਉਹ ਹਟਾਉਣ ਲੱਗੇ ਤਾਂ ਉਹਦੇ ਵੀ ਫਾਇਰ ਕਰਤਾ ਜੀ, ਉਹਦੇ ਵੀ ਗੋਲੀ ਮਾਰੀ। ਤੇ ਉਸ ਤੋਂ ਬਾਅਦ ਮਾ ਤੀਜੇ ਹਰਵਿੰਦਰ ਸਿੰਘ, ਉਹ ਚਾਚਾ ਦੇ ਬੇਟੇ, ਉਹਨਾਂ ਦੇ ਬਾਂਹ ਤੇ ਗੋਲੀ ਮਾਰੀ ਹੈ ਜੀ। ਹਾਂਜੀ, ਅਸੀਂ ਵੀ ਜਾਨ ਭੱਜ ਕੇ ਜਾਨ ਬਚਾਈ ਹੈ ਜੀ।
ਮਤਲਬ ਇਹਨਾਂ ਲਾਇਸੈਂਸੀ ਹਥਿਆਰ ਨੇ ਕੀ ਇਹਨਾਂ ਕੋਲੇ ਕੀ ਹੈ, ਕੋਈ ਜਾਣਕਾਰੀ ਕੋਈ?
ਇਹ ਸਾਨੂੰ ਨਹੀਂ ਪਤਾ ਸਾਨੂੰ।
ਉਹ ਜਾਣਦੇ ਤਾਂ ਹੋਣਗੇ ਤੁਸੀਂ ਉਹਨਾਂ ਨੂੰ ਮਤਲਬ?
ਹਾਂਜੀ, ਬੰਦੇ ਨੂੰ ਜਾਣਦੇ ਆ, ਸਾਨੂੰ ਰਿਵਾਲਵਰ ਨਹੀਂ ਪਤਾ ਜੀ ਲਾਇਸੈਂਸੀ ਹੈ ਕਿ ਕਿੱਦਾਂ ਹੈ।
ਮਤਲਬ ਸਾਂਝੀ ਜ਼ਮੀਨ ਹੈ ਤੁਹਾਡੀ ਉਹਦੇ ਨਾਲ ਉੱਥੇ?
ਨਹੀਂ, ਕੋਈ ਸਾਂਝੀ ਨਹੀਂ ਜੀ। ਸਾਡੇ ਘਰ ਨੂੰ ਜਿਹੜਾ ਰਸਤਾ ਜਾਂਦਾ, ਰਸਤੇ ਤੇ ਹੋਈ ਹੈ ਜੀ। ਸਾਡੇ ਘਰ ਨੂੰ ਜਿਹੜਾ ਰਸਤਾ, ਉੱਥੇ ਹੋਈ ਹੈ ਜੀ। ਹਾਂਜੀ, ਪੁਲਿਸ ਪਹੁੰਚ ਗਈ, ਹਾਂਜੀ।
ਕਿੰਨੇ ਫਾਇਰ ਕਿੰਨੇ ਕੁ ਹੋਏ?
ਚਾਰ ਤੋਂ ਪੰਜ ਤੋਂ ਛੇ ਕਰੇ ਜੀ।
ਕਿੰਨੇ ਕੁ ਜਣੇ ਸੀ ਜਿਹੜੇ ਫਾਇਰ ਕਰਨ ਵਾਲੇ?
ਉਹ ਦੋ ਜਣੇ ਸੀ, ਦੋਨੋਂ ਭਰਾ ਸੀ।
ਮਤਲਬ ਤਿੰਨ ਜਾਣੇ ਉਦੋਂ ਬਾਅਦ ਛਡਾਉਣ ਤੋਂ ਉਹ ਵੀ ਜ਼ਖਮੀ, ਤੁਸੀਂ ਵੀ ਛਡਾਉਣ ਆਏ?
ਹਾਂਜੀ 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 ਹਾਂਜੀ।
ਮਤਲਬ ਹੈ ਕਿ ਹਥਿਆਰ ਕਿਹੜਾ ਸੀ, ਦੇਖਿਆ ਤੁਸੀਂ ਉਹਨਾਂ ਕੋਲ?
ਨਹੀਂ, ਹਨੇਰਾ ਸੀ, ਲਾਈਟ ਖਰਾਬ ਹੋਈ ਹੋਈ ਸੀ, ਹਨੇਰਾ ਸੀ।
ਲਾਇਸੈਂਸੀ ਹੈ ਕਿ ਕੋਈ ਪਤਾ?
ਫਾਂਸੀ ਦਾ ਜੀ ਹੁਣ ਉਹਨਾਂ ਨੂੰ ਪਤਾ ਹੋਊਗਾ ਜੀ।
ਸਾਨੂੰ ਪਤਾ ਨਹੀਂ ਲੱਗਾ, ਹਨੇਰਾ ਸੀ, ਲਾਈਟ ਖਰਾਬ ਹੋਈ ਸੀ ਪਿੰਡ ਦੀ, ਉੱਥੇ ਝਗੜਾ ਹੋਇਆ ਜੀ।
ਮਤਲਬ ਫਾਇਰ ਹੁੰਦੇ ਦੇਖਿਆ ਤੁਸੀਂ?
ਹਾਂਜੀ, ਫਾਇਰ ਪੰਜ ਤੋਂ ਛੇ ਹੋਏ ਆ।
ਤੇ ਕੋਈ ਪੁਰਾਣੀ ਰੰਜਿਸ਼ ਵੀ ਸੀਗੀ ਜਾਂ ਮਤਲਬ ਕਿ ਬਿਜਲੀ ਟ੍ਰਾਂਸਫਰ ਨੂੰ ਲੈ ਕੇ?
ਹਾਂਜੀ। ਨਹੀਂ, ਪੁਰਾਣੀ ਕੋਈ ਨਹੀਂ ਜੀ। ਨਹੀਂ, ਪੁਰਾਣੀ ਕੋਈ ਨਹੀਂ ਸੀ।
ਕਿਸ ਚੀਜ਼ ਨੂੰ ਲੈ ਕੇ ਲੜਾਈ ਕਿਸ
ਪਤਾ ਨਹੀਂ ਜੀ, ਕੋਈ ਮਾੜੀ ਮੋਟੀ ਬਹਿਸ ਹੋ ਗਈ ਉੱਥੇ ਖੜਿਆਂ ਦੀ। ਜਿੰਨੇ ਨੂੰ ਅਸੀਂ ਉੱਥੇ ਗਏ, ਉਹਦੇ ਹੀ ਗੋਲੀ ਲੱਗ ਕੇ ਉਹ ਜ਼ਖਮੀ ਹੋਇਆ ਪਿਆ ਸੀ ਲੀਡਰ।
ਤੇ ਨਾਲੇ ਕਹਿ ਰਹੇ ਬਿਜਲੀ ਦਾ ਟ੍ਰਾਂਸਫਾਰਮਰ ਨੂੰ ਲੈ ਕੇ
ਨਹੀਂ, ਉਹ ਟਰਾਂਸਫਾਰਮਰ ਨੂੰ ਉਹ ਵੈਸੇ ਖਰਾਬ ਹੋਈ ਸਾਰੇ ਪਿੰਡ ਦੀ ਲਾਈਟ। ਇਹ ਮੁੰਡਾ ਸਾਡਾ ਚਾਚਾ ਜੀ ਦਾ ਬੇਟਾ ਦੇਖਣ ਗਿਆ ਹੋਇਆ ਸੀ ਵੀ ਲਾਈਟ ਕਦੋਂ ਆਊਗੀ। ਉੱਥੇ ਜਾ ਕੇ ਉਹ ਬੰਦੇ ਨੇ ਉਹਦੇ ਨਾਲ ਝਗੜਾ ਕਰ ਲਿਆ। ਜਿਹਨੇ ਅਸੀਂ ਉੱਥੇ ਪਹੁੰਚੇ, ਉਹਦੇ ਗੋਲੀ ਲੱਗ ਕੇ ਉਹ ਲੀਟਰ ਸੀ ਸੜਕ ਦੇ ਉੱਤੇ ਹੀ। ਜਿਹਨੂੰ ਦੂਜੇ ਚਾਚਾ ਜੀ ਦਾ ਬੇਟਾ ਸਤਨਾਮ ਸਿੰਘ ਗਿਆ, ਉਹਦੇ ਵੀ ਨਾ ਢਿੱਡ ਦੇ ਵਿੱਚ ਗੋਲੀ ਮਾਰੀ ਤੇ ਉਹਦੇ ਸਾਹਮਣੇ।
ਉਹਦੇ ਸਾਹਮਣੇ ਮਰੀ ਹੈ।
ਤੇ ਹਰਵਿੰਦਰ ਸਿੰਘ ਤੀਜਾ ਗਿਆ, ਉਹਦੇ ਹੀ ਮਾਰੀ। ਅਸੀਂ ਵੀ ਸਾਈਡ ਪਰ ਹੋ ਕੇ ਜਾਨ ਬਚਾਈਏ ਆਪਣੀ।
ਤੇ ਬੰਦੇ ਭੱਜ ਗਏ, ਹੁਣ ਫਰਾਰ ਨੇ ਉਹ?
ਹਾਂਜੀ, ਬੰਦੇ ਫਰਾਰ ਆ ਜੀ।
ਤੇ ਜਿਹੜੇ ਤੁਹਾਡੇ ਤਿੰਨ ਮਤਲਬ ਜ਼ਖਮੀ ਦੱਸ ਰਹੇ ਹੋ, ਗੋਲੀਆਂ ਲੱਗੀਆਂ ਨੇ, ਉਹਨਾਂ ਦੇ ਕਿੱਥੇ ਕਿੱਥੇ ਗੋਲੀਆਂ ਲੱਗੀਆਂ ਨੇ?
ਹਾਂਜੀ, ਉਹਨਾਂ ਦਾ ਜੀ ਲਖਵੀਰ ਸਿੰਘ ਦਾ ਜੀ ਕਿਡਨੀ ਦੇ ਵਿੱਚ ਨੂੰ ਹੋ ਗਈ, ਜਿਹੜਾ ਨਸਾਂ ਨੂਸਾਂ ਸਾਰੀ ਆਰ ਪਾਰ ਨਿਕਲੀਆਂ ਜੀ।
ਅੱਛਾ, ਕਿੰਨੀ
ਛੋਟੀਆਂ ਆਂਦੇ ਜੀ ਆਪਣੀਆਂ।
ਹਾਂਜੀ, ਆ ਜਿਹੜੇ ਛੋਟੀਆਂ ਆਂਦਾਂ ਹੁੰਦੀਆਂ, ਉਹ ਬਿਲਕੁਲ ਡੈਮੇਜ ਹੋ ਗਈਆਂ ਜੀ।
ਇੱਕ ਗੋਲੀ ਜਾਂ ਦੋ ਗੋਲੀਆਂ ਨੇ? ਦੋ ਗੋਲੀਆਂ ਨੇ? ਦੋ ਗੋਲੀ, ਇੱਕ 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 ਗੋਲੀ ਹੈ।
ਨਹੀਂ, ਇੱਕੇ ਗੋਲੀ ਹੈ ਜੀ। ਹਾਂਜੀ, ਤੇ ਜਿਹੜਾ ਸਤਨਾਮ ਸਿੰਘ ਆ ਜੀ, ਉਹਦੇ ਗੁਰਦੇ ਦੇ ਵਿੱਚ ਨੂੰ ਗਈ ਨਾ, ਤੇ ਫੇਫੜੇ ਦੇ ਵਿੱਚ ਨੂੰ ਸਤਨਾਮ ਸਿੰਘ, ਤੇ ਜਿਹੜਾ ਹਰਵਿੰਦਰ ਸਿੰਘ ਆ, ਉਹਦੇ ਬਾਂਹ ਦੇ ਵਿੱਚ ਹੈ ਜੀ ਗੋਲੀ।
ਅੱਛਾ, ਇੱਕ ਤੀਜੇ ਫੇਫੜੇ ਦੇ ਵਿੱਚ। ਹਾਂਜੀ। ਅੱਛਾ, ਤੇ ਤਿੰਨ ਮਤਲਬ ਗੋਲੀ ਲੱਗੀ ਹੋਈ? ਹਾਂਜੀ ਹਾਂ।
ਹਾਂਜੀ, ਤਿੰਨ ਗੋਲੀਆਂ ਲੱਗੀਆਂ। ਹਾਂਜੀ।
ਮਤਲਬ ਉਹਨਾਂ ਨੇ ਹਵਾਈ ਫਾਇਰ ਹੋਰ ਵੀ ਕੀਤੇ ਨੇ?
ਨਹੀਂ।
ਨਹੀਂ, ਹਵਾਈ ਨਹੀਂ ਕਰੀ, ਸਿੱਧੇ ਸਿੱਧੇ ਸ਼ੂਟੇ ਕਰਾਈ ਉਹਨਾਂ ਨੇ, ਸਿੱਧਾ ਸ਼ੂਟੇ ਕਰਾਈ ਉਹਨਾਂ ਨੇ।
ਨਹੀਂ ਜੀ, ਸਿੱਧੇ ਸ਼ੂਟੇ ਕੀਤੇ ਨੇ ਜੀ, ਸਿੱਧੇ ਸ਼ੂਟ ਕੀਤੇ। ਮਤਲਬ ਤੁਸੀਂ ਅੱਗੇ ਜਾਂਦੇ ਤਾਂ ਤੁਹਾਨੂੰ ਵੀ ਮਤਲਬ ਗੋਲੀ ਲੱਗ ਸਕਦੀ।
ਅਸੀਂ ਵੀ ਜੀ ਆਪਣੀ ਜਾਨ ਬਚਾਈ ਹੈ ਜੀ।